ਆਏ ਦਿਨ ਫਿਲੌਰ ਗੁਰਾਇਆ ਹਾਈਵੇ ਤੇ ਹਾਦਸੇ ਵਾਪਰਦੇ ਦਿਖਾਈ ਦੇ ਰਹੇ ਹਨ ਤੇ ਅੱਜ ਹੋਇਆ ਹਾਦਸਾ ਵੀ ਤੇਜ਼ ਰਫ਼ਤਾਰ ਕਰਕੇ ਵਾਪਰਿਆ। ਤੇ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਏਐਸਆਈ ਜਸਵਿੰਦਰ ਸਿੰਘ ਨੇ ਦੱਸਿਆ ਹੈ ਕਿ ਦੋ ਆਟੋਆਂ ਦੇ ਵਿੱਚ ਸਵਾਰ ਯਾਤਰੀ ਲੁਧਿਆਣਾ ਤੋਂ ਗੁਰਾਇਆ ਕਿਸੇ ਪਾਰਟੀ ਦੇ ਵਿੱਚ ਸ਼ਾਮਿਲ ਹੋਣ ਆ ਰਹੇ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਆਟੋ ਤੇਜ਼ ਰਫ਼ਤਾਰ ਹੋਣ ਕਰਕੇ ਗੁਰਾਇਆ ਡਿਵਰਸ਼ਨ ਰੋਡ ਤੇ ਬੇਕਾਬੂ ਹੋ ਕੇ ਪਲਟ ਗਿਆ ਤੇ ਹਾਦਸੇ ਦੇ ਵਿੱਚ ਸਵਾਰੀਆਂ ਤੇ ਡਰਾਈਵਰ ਨੂੰ ਸੱਟਾਂ ਲੱਗੀਆਂ। ਹਾਲਾਂਕਿ ਕਿਸੇ ਜਾਨੀ ਨੁਕਸਾਨ ਦੀ ਖਬਰ ਨਹੀਂ ਮਿਲੀ ਤੇ ਆਟੋ ਨੂੰ ਭਾਰੀ ਨੁਕਸਾਨ ਪਹੁੰਚਿਆ ਤੇ ਜ਼ਖਮੀ ਡਰਾਈਵਰ ਨੂੰ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਸੜਕ ਸੁਰੱਖਿਆ ਫੋਰਸ ਦੀ ਮਦਦ ਨਾਲ ਆਟੋ ਨੂੰ ਸਿੱਧਾ ਕਰਕੇ ਸੁਰੱਖਿਅਤ ਜਗ੍ਹਾ ਤੇ ਖੜ੍ਹਾ ਕੀਤਾ ਗਿਆ ਅਤੇ ਗੁਰਾਇਆ ਥਾਣੇ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ ਗਈ ਹੈ। ਫਿਲੌਰ ਤੋਂ Phillaur TV ਲਈ ਸੰਦੀਪ ਪਟਿਆਰਾ ਦੀ ਰਿਪੋਰਟ।
ਹਾਂਜੀ ਸਰ, ਅੱਜ ਗੁਰਾਇਆ ਹਾਈਵੇ ਤੇ ਹਾਦਸਾ ਵਾਪਰਿਆ, ਕੀ ਸਾਰਾ ਮਸਲਾ?
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ 94506, ਗੁਰਾਇਆ ਫਿਲੌਰ ਮੇਨ ਡਿਊਟੀ ਤੇ ਤੈਨਾਤ ਹਾਂ। ਸਾਨੂੰ ਜੀ ਕਿਸੇ ਰਾਹਗੀਰ ਦੁਆਰਾ ਸੂਚਨਾ ਮਿਲੀ ਸੀ ਕਿ ਇੱਕ ਆਟੋ ਜਿਹੜਾ ਉਹ ਡੀ ਦੇ ਕੋਲ ਪਲਟ ਗਿਆ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਪੁੱਛਗਿੱਛ ਕੀਤੀ, ਜਿਹਦੇ ਵਿੱਚ ਦੋ ਪਰਿਵਾਰ ਲੁਧਿਆਣਾ ਤੋਂ ਗੁਰਾਇਆ ਆ ਰਹੇ ਸੀ, ਕਿਸੇ ਫੰਕਸ਼ਨ ਤੇ ਜਾ ਰਹੇ ਸੀ, ਜਿਹਦੇ ਵਿੱਚ ਇੱਕ ਆਟੋ ਬੇਕਾਬੂ ਹੋ ਕੇ ਪਲਟ ਗਿਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਸਾਡੇ ਆਉਣ ਤੋਂ ਪਹਿਲਾਂ ਜੀ ਜਿਹੜਾ ਇੱਕ ਆਟੋ ਵਾਲਾ ਦੂਸਰਾ ਉਹਦਾ ਸਾਥੀ ਸੀਗਾ, ਉਹਨੂੰ ਕਿਸੇ ਹਸਪੀਟਲ ਲੈ ਗਏ ਆ, ਸੱਟਾਂ ਮਾਮੂਲੀ ਲੱਗੀਆਂ।
ਠੀਕ ਹੈ ਜੀ, ਆਟੋ ਕਿਨਾਰੇ ਕਰਾਤੇ ਨਾ ਰਸਤਾ ਚਾਲੂ ਕਰਵਾ ਦਿੱਤਾ ਜੀ?
ਰਸਤਾ ਚੱਲ ਰਿਹਾ ਜੀ। ਮੈਂ ਪਹਿਲਾਂ ਹੀ ਵੈਸੇ ਸਰਵਿਸ ਲਾਈਨ ਤੇ ਸੀਗਾ ਜੀ ਇਹ। ਇਹਦੇ ਬਾਰੇ ਥਾਣਾ ਗੁਰਾਇਆ ਦੇ ਮੁਨਸ਼ੀ ਨੂੰ ਨੋਟ ਕਰਵਾਇਆ ਗਿਆ ਜੀ।
Thank you sir.